ਸਰ ਮਤਲਬ ਉਹਨਾਂ ਨਾਲ ਮੇਰੀ ਗੱਲ-ਗੱਲ ਹੋਈ ਸੀ ਕਿ ਕੱਲ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ ਆਪਰੇਸ਼ਨ ਚੱਲ ਰਿਹਾ ਸੀ ਕੱਲ ਵੀ ਉਹਨਾਂ ਦਾ ਟੈਰਸ ਨਾਲ ਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ 6:35 ਵਜੇ ਸਰ ਕਾਲ ਆਈ ਸੀ ਕਿ ਉਹਨਾਂ ਦੇ ਫਰੈਂਡ ਸੀ ਸਰ ਤੇ ਉਹ ਕਹਿੰਦਾ ਏ ਇਦਾਂ ਇਦਾਂ ਗੱਲਬਾਤ ਕਹਿੰਦਾ ਆਪਣੇ ਪ੍ਰਿਤਪਾਲਦੇ ਜਾਂ ਸੱਟਾ ਸੁੱਟਾ ਬੱਜੀਆਂ 10 ਤਾਂ ਨਹੀਂ ਰਿਆ ਸੀ ਵੀ ਇਦਾਂ ਵੀ ਸੀਹਤ ਹੋ ਗਿਆ ਮੈਂ ਚੱਲ ਕੋਈ ਨਹੀਂ ਹਸਪੀਟਲ ਲੈ ਗਏ ਤੁਸੀਂ ਕਹਿੰਦਾ ਹਾਂ ਮੈਂ ਖਾ ਮੈਂ ਆ ਜਨਾ ਕੋਈ ਨਹੀਂ ਸੀ ਇੱਥੇ ਆ ਜਨਾ ਹਸਪੀਟਲ ਚ ਆ ਜਨਾ 10 ਦੇ ਬਾਰੇ ਮੈਨੂੰ ਠੀਕ ਆ ਉਹ 10 ਨਹੀਂ ਰਿਹਾ ਰੋਣ ਲੱਗ ਗਿਆ ਫਿਰ ਮ ਉਸ ਤੋਂ ਬਾਅਦ ਫਿਰ ਕਾਂਟੇ ਕਾ ਬਾਅਦ ਉੱਥੋਂ ਸ਼੍ਰੀਨਗਰ ਤੋਂ ਫੋਨ ਆਇਆ ਸਰ ਜੁਨਟ ਤੋਂ ਨਾ ਦਿੱਤਾ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸੀਰ ਹੋ ਗਿਆ ਜੀ ਇੰਨੀ ਕ ਦੇਰ ਹੋ ਗਈ ਸੀ ਮੇਰੇ ਜੀ ਸਰ ਮੈਰਿਜ ਨੇ ਉਹਨਾਂ ਨੇ ਇਹ ਕਰਾਈ ਆ ਸੀ 24 ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ ਅਪ੍ਰੈਲ ਦੇ ਵਿੱਚ ਚਲੇ ਗਏ ਉਸ ਤੋਂ ਬਾਅਦ ਫਿਰ ਠੀਆਂ ਇਹ ਰਹਿ ਗਏ ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ ਕਹਿ ਰਹੇ ਸੀ ਕਿ ਛੁੱਟੀ ਹਜੂਮਾ ਲਾਸਟ ਤੱਕ ਚੱਲ ਮੈਂ ਪੀ ਮੈਂ ਦਵਾਲੀ ਦਵਲੀ ਦੇਖ ਕੇ ਫਿਰ ਦਿਲ ਜੂ ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਭੋਗੇ ਸਰੋਂ ਨੂੰ ਹੋ ਗਏ 10 ਸਾਲ ਹੋ ਗਏ ਜੀ 2015 ਚ ਭਰਤੀ ਹੋਇਆ ਸੀ ਕੀ ਕਰਨਾ ਚਾਹੋ ਨੇ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਦੇ ਸਰ ਸਾਡਾ ਭਾਈ ਗਿਆ ਜੀ ਬਸ ਸਰਕਾਰਾਂ ਬਦਲਾ ਲੈਣ ਹੁਣ ਕੀ ਕਰਨਾ ਸਾਡਾ ਤਾਂ ਹੁਣ ਭਾਈ ਚੱਲ ਗਿਆ ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣਾ ਜਾਂ ਤਾਂ ਜਿਹੜਾ ਫਿਰਦੇ ਆ ਉੱਥੇ ਜਿਹੜਾ ਮਾਰ ਕੇ ਗਿਆਗੇ ਇਹਨੂੰ 10 ਸਾਲ ਹੋ ਗਏ ਸੇ ਰਾਤ ਵੀ ਕੋਈ ਕਾਲ ਆਈ ਸੀ ਤੜ ਤੜ ਕਿਉਂ ਕਾਲ ਆਈ ਸੀ ਜੀ 5 5:30 ਵਜੇ ਮੇਰੇ ਭਤੀਜੇ ਨੂੰ ਆਈ ਸੀ ਕਿ ਸਾਹ ਦਾ ਫੋਨ ਆਇਆ ਸੀਗਾ ਅਫਸਰ ਦਾ ਇਹਨੇ ਵੀ ਸੀ ਇਹ ਹੋ ਗਿਆ ਫਿਰ ਤਪਾਲ ਗਿਆ ਵਿਆਹ ਨੂੰ 4-5 ਮਹੀਨੇ ਨਹੀਂ ਹੋਏ ਸੀਗੇ ਜੀ ਫਸ ਟਾਈਮ ਵਿਆਹ ਤੋਂ ਲੱਗਿਆ ਹੈ ਫੇਰ ਨਹੀਂ ਆਇਆ ਜੀ ਹੁਣ ਤਾਂ ਚਾਰ ਕੁ ਮਹੀਨੇ ਹੋਏ ਨੇ ਜੀ ਬਾਲਾ ਚ ਐ ਨਹੀਂ ਹੋਇਆ ਇਹਨੂੰ ਵਿਆਹ ਨੂੰ ਪਰਿਵਾਰ ਦੇ ਵਿੱਚ ਕੌਣ ਕੌਣ ਆਇਆ ਇਨਾਂ ਦੇ ਮੰਮੀ ਡੈਡੀ ਆ ਦੋ ਭਰਾ ਨੇ ਇੱਕ ਭਰਾ ਡੋਇਆ ਹੋਇਆ ਇੱਕ ਭਰਾ ਨਾਲ ਰਹਿੰਦਾ ਬੜਾ ਇਹ ਗਵਲਾ ਸੀਗਾ ਪਿੱਛੇ ਬੁਝਾਰਾ ਕਿੰਨੇ ਆਪਕੀ ਚੰਗੀਆਂ ਜੀ ਬਾ ਜੀ ਮੁੰਡਾ ਪ੍ਰਾਈਵੇਟ ਲੱਗਿਆ ਹੈ ਬੜਾ ਭਰਾ ਇਹ ਦੇ ਉੱਤੇ ਹੀ ਸਾਰਾ ਸੀਗਾ ਜੀ ਮਾਪੇ ਨੂੰ ਦਾ ਕੀ ਮੈਂ ਦੀ ਬਸ ਜੀ ਇਹ ਸਰਕਾਰਾਂ ਦੇ ਕੰਮ ਨਹੀਂ ਜਦ ਹੁਣ ਭਾਰਤੀ ਕਟਨਾ ਹੁੰਦਾ ਫਿਰ ਪੂਰਾ ਸਾਰਾ ਕਦ ਕਟ ਸਾਤੀ ਸਾਰਾ ਫਿਰ ਜਦ ਡੈੱਡ ਬਾਡੀ ਆਉਂਦੀ ਆ ਕਤਲਾਮ ਉਹਦਾ ਕਿਸੇ ਦਾ ਸਿਰ ਨਹੀਂ ਕਿਸੇ ਦੀ ਲੱਤ ਨਹੀਂ ਹੈਗੀ ਤੇ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਅਤਬਦੀਆਂ